ਕਿਵੇਂ, ਮੱਖਣੀ ਛਕੀ ਜਾਂਦੇ ਹੋ ਫਿਰ?
ਮਹਾਰਾਜ, ਉਹ ਪੰਜਾਬ ਤੋਂ ਆਏ ਤੇ ਪੰਜਾਬ ਹੀ ਬਣਾ ਕੇ ਜਾਵਾਂਗੇ। ਅਸੀਂ ਕੋਈ ਇਹ ਥੋੜ੍ਹਾ ਬ੍ਰੈਡ ਬਰੂਡ ਖਾਵਾਂਗੇ, ਆਪਣਾ ਹੀ ਜੇ ਸੌਦਾ ਪੱਤਾ ਲਿਆਂਦਾ, ਆਪਣਾ ਹੀ ਛਕਣ ਡਏ ਆ। ਮੱਖਣ ਤੁਹਾਡੇ ਸਾਹਮਣੇ, ਜਿਹੜੀ ਚੀਜ਼ ਦੀ ਭੁੱਖ ਆ। ਨਾਅਰੇ ਨੂਰੇ ਫੇਰ ਹੀ ਵੱਜਣੇ ਆ ਜੇ ਅੰਦਰ ਤਰੌਤ ਹੋਈ ਤੇ।
ਕਿਵੇਂ ਲੱਗਦਾ ਦਿੱਲੀ ਮੰਨ ਜੂ?
ਭਲਮਾਨਸੀ ਨਾਲ ਮੰਨ ਜੂ ਤਾਂ ਵੀ ਠੀਕ ਆ, ਨਹੀਂ ਤੇ ਹੋਰ ਵੇਰ ਕੇ ਮਨਾ ਲਾਂਗੇ। ਕੋਈ ਗੱਲ ਨਹੀਂ, ਫੁਲਕੇ ਪਾਣੀ ਚੱਲਣ ਡਏ ਆ, ਸੰਗਤਾਂ ਛਕਣ ਡਈਆਂ ਵਾ, ਘਰ ਤੋਂ ਵੱਧ ਮਾਹੌਲ ਬਣਿਆ ਵਾ, ਮੇਲੇ ਦਾ ਰੂਪ ਆ, ਚੜ੍ਹਦੀ ਕਲਾ ਵਾ।
ਮੋਦੀ ਨੇ ਡੱਡੂ ਮੋਟਾ ਪਾ ਲਿਆ ਵਾ, ਉਹ ਇਹਦੇ ਗਲੇ 'ਚ ਗਿਆ ਫਸ। ਉਹ ਅੱਗੇ ਨਹੀਂ ਹੁੰਦਾ ਤੇ ਪਿੱਛੇ ਨਹੀਂ ਹੁੰਦਾ। ਇਹ ਹੁਣ ਸੋਚਦਾ ਵਾ ਵੀ ਇਹਨਾਂ ਪੰਜਾਬੀਆਂ ਨੂੰ ਮੈਂ ਗਲੋਂ ਕਿਸ ਤਰ੍ਹਾਂ ਲਾਹਵਾਂ। ਤੇ ਆਪਣੇ ਹੱਕ ਲੈਣੇ ਆ, ਹੱਕ ਲੈਣ ਆਏ ਆ, ਨਹੀਂ ਤੇ ਇੱਥੇ ਦਿੱਲੀ ਦੇ ਵਿੱਚ ਮਿੰਨੀ ਪੰਜਾਬ ਛੱਡ ਕੇ ਵੱਡਾ ਪੰਜਾਬ ਬਣਾ ਕੇ ਦਿਖਾਵਾਂਗੇ ਇਹਨਾਂ ਨੂੰ।
ਕਹਿੰਦੇ ਪੰਜਾਬੀ ਜਿੱਥੇ ਜਾਣ ਆਪਣੀ ਛਾਪ ਛੱਡਦੇ ਨੇ। ਦਿੱਲੀ ਆਏ ਨੇ, ਸੰਘਰਸ਼ ਚੱਲ ਰਿਹਾ ਤੇ ਦਿੱਲੀ ਨੂੰ ਪੰਜਾਬ ਵਰਗਾ ਹੀ ਬਣਾਤਾ। ਸਾਡੇ ਨਾਲ ਅੰਮ੍ਰਿਤਸਰ ਤੋਂ, ਗੁਰੂ ਨਗਰੀ ਤੋਂ ਪਹੁੰਚੇ ਨੇ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ, ਮੱਖਣੀ ਛਕੀ ਜਾਂਦੇ ਹੋ ਫਿਰ?
ਮਹਾਰਾਜ, ਉਹ ਪੰਜਾਬ ਤੋਂ ਆਏ ਤੇ ਪੰਜਾਬ ਹੀ ਬਣਾ ਕੇ ਜਾਵਾਂਗੇ। ਇਹ ਬਾਬੇ ਦੀ ਕਿਰਪਾ ਵਾ, ਜਿਹੜੀ ਚੀਜ਼ ਦੀ ਲੋੜ ਆ ਪੂਰੀ ਕਰਨ ਡਏ ਆ। ਅਸੀਂ ਕੋਈ ਇਹ ਥੋੜ੍ਹਾ ਬ੍ਰੈਡ ਬਰੂਡ ਖਾਵਾਂਗੇ, ਆਪਣਾ ਹੀ ਜੇ ਸੌਦਾ ਪੱਤਾ ਲਿਆਂਦਾ, ਆਪਣਾ ਹੀ ਛਕਣ ਡਏ ਆ। ਮੱਖਣ ਤੁਹਾਡੇ ਸਾਹਮਣੇ, ਜਿਹੜੀ ਚੀਜ਼ ਦੀ ਭੁੱਖ ਆ। ਨਾਅਰੇ ਨੂਰੇ ਫੇਰ ਹੀ ਵੱਜਣੇ ਆ ਜੇ ਅੰਦਰ ਤਰੌਤ ਹੋਈ ਤੇ। <laughs> ਇਹ ਗਲੇ ਦੀ ਅਸੀਂ ਆਪਣੀ ਡਏ ਆ ਸਫਾਈ, ਰਿਹਰਸਲ ਕਰਨ।
ਰਿਹਰਸਲ ਕਰਨ।
ਹਾਂਜੀ।
ਹਾਂ, ਮੀਟਿੰਗਾਂ ਦਿੱਲੀ, ਕਿਵੇਂ ਲੱਗਦਾ ਦਿੱਲੀ ਮੰਨ ਜੂ?
ਮਨਾਉਣ ਆਏ ਆ, ਭਲਮਾਨਸੀ ਨਾਲ ਮੰਨ ਜੂ ਤਾਂ ਵੀ ਠੀਕ ਆ, ਨਹੀਂ ਤੇ ਹੋਰ ਵੇਰ ਕੇ ਮਨਾ ਲਾਂਗੇ। ਕੋਈ ਗੱਲ ਨਹੀਂ, ਫੁਲਕੇ ਪਾਣੀ ਚੱਲਣ ਡਏ ਆ, ਸੰਗਤਾਂ ਛਕਣ ਡਈਆਂ ਵਾ, ਘਰ ਤੋਂ ਵੱਧ ਮਾਹੌਲ ਬਣਿਆ ਵਾ, ਮੇਲੇ ਦਾ ਰੂਪ ਆ, ਚੜ੍ਹਦੀ ਕਲਾ ਵਾ।
ਚੜ੍ਹਦੀ ਕਲਾ। ਹਾਂਜੀ ਬਾਈ ਜੀ।
ਜਿਹੜੀ ਮੋਦੀ ਸਰਕਾਰ ਆ ਨਾ, ਇਹਨੇ ਆਪਣੇ ਮੂੰਹ ਦੇ ਵਿੱਚ ਡੱਡੂ ਪਾ ਲਿਆ ਮੋਟਾ। ਹਾਂ। ਬੰਗਲਾ ਇੱਕ ਡੱਡੂ ਹੀ ਫੜਦਾ ਆ ਤੇ ਇਹਨੇ ਮੋਦੀ ਨੇ ਡੱਡੂ ਮੋਟਾ ਪਾ ਲਿਆ ਵਾ, ਉਹ ਇਹਦੇ ਗਲੇ 'ਚ ਗਿਆ ਫਸ। ਹਾਂ। ਉਹ ਅੱਗੇ ਨਹੀਂ ਹੁੰਦਾ ਤੇ ਪਿੱਛੇ ਨਹੀਂ ਹੁੰਦਾ। ਇਹ ਹੁਣ ਸੋਚਦਾ ਵਾ ਵੀ ਇਹਨਾਂ ਪੰਜਾਬੀਆਂ ਨੂੰ ਮੈਂ ਗਲੋਂ ਕਿਸ ਤਰ੍ਹਾਂ ਲਾਹਵਾਂ। ਸੱਪ ਦੇ ਮੂੰਹ 'ਚ ਕੋਹੜ ਕਿੱਲੀ ਆ ਜੇ ਤੇ ਉਹ ਖਾਂਦਾ ਆ ਤੇ ਉਹਨੂੰ ਜ਼ਹਿਰ ਲੱਗਦਾ, ਤੇ ਜੇ ਛੱਡਦਾ ਤੇ ਉਹਨੂੰ ਲਾਜ ਲੱਗਦੀ ਆ। ਇਹ ਮੋਦੀ ਨਾਲ ਹੁਣ ਉਹ ਹਾਲ ਹੋਣ ਡਿਆ, ਕਸੂਤਾ ਫਸ ਗਿਆ। ਤੇ ਅਹਿਮਦ ਸ਼ਾਹ ਨੂੰ ਤੇ ਰਾਜਨਾਥ ਨੂੰ ਕਰਦਾ ਅੱਗੇ। ਇਹ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਜ਼ਿਮੀਂਦਾਰ ਭਰਾਵਾਂ ਦੇ ਨਾਲ ਵੀ ਗੱਲ ਕਰੋ ਠੋਕ ਕੇ। ਸਾਡੇ ਭਰਾ ਜ਼ਿਮੀਂਦਾਰ ਗੱਲ ਕਰਦੇ ਆ ਠੋਕ ਕੇ। ਤੇ ਆਪਣੇ ਹੱਕ ਲੈਣੇ ਆ, ਹੱਕ ਲੈਣ ਆਏ ਆ, ਨਹੀਂ ਤੇ ਇੱਥੇ ਦਿੱਲੀ ਦੇ ਵਿੱਚ ਮਿੰਨੀ ਪੰਜਾਬ ਛੱਡ ਕੇ ਵੱਡਾ ਪੰਜਾਬ ਬਣਾ ਕੇ ਦਿਖਾਵਾਂਗੇ ਇਹਨਾਂ ਨੂੰ। ਪੂਰੇ ਜੋਸ਼ ਨਾਲ ਆਏ ਆ। ਘਰਾਂ ਦਾ ਸਾਨੂੰ ਕੋਈ ਫਿਕਰ ਨਹੀਂ ਗਾ, ਘਰਾਂ ਦੇ ਕੰਮ ਚੱਲਣ ਡਏ ਆ।
ਮਾਂ ਦੇ ਜੇ ਤਿੰਨ ਚਾਰ ਬੇਟੇ ਹੁੰਦੇ ਆ ਨਾ, ਇੱਕ ਅੱਧਾ ਸ਼ਹੀਦੀ ਪਾ ਵੀ ਜਾਵੇ ਤੇ ਕੋਈ ਫਰਕ ਨਹੀਂ।
ਘਰੋਂ ਸ਼ਹੀਦ ਹੋਣਾ ਏ।
ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ ਇਹੋ ਹੀ ਸਿਖਾਇਆ, ਅੰਮ੍ਰਿਤ ਛਕਾਇਆ ਵੀ ਲੜੋ, ਹੱਕ ਦੀ ਲੜੋ।
ਨਜਾਇਜ਼ ਨਹੀਂ।
ਉਹਨੇ ਚਾਰ ਬੇਟੇ ਵਾਰ ਦਿੱਤੇ ਆ ਤੇ ਸੀ ਨਹੀਂ ਕੀਤੀ, ਤੇ ਸਾਡੇ ਤੇ ਕਈ ਬੇਟੇ ਆ।
ਰਾਤ ਨੂੰ ਕਹਿੰਦੇ ਠੰਡ ਹੁੰਦੀ ਹੈ, ਦਸੰਬਰ ਸ਼ੁਰੂ ਹੋ ਗਿਆ ਹੈ। ਇਹ ਜਿਹੜਾ ਮਹੀਨਾ ਕਾਫੀ ਜਿਹੜਾ ਹੈਗਾ ਇਤਿਹਾਸਕ ਵੀ ਹੈ।
ਬਿਲਕੁਲ, ਇਹਦੇ ਵਿੱਚ ਕੋਈ ਸਾਨੂੰ ਠੰਡ ਨਹੀਂ। ਇਹਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦੇ ਕਿਹੜੀਆਂ ਠੰਡੀਆਂ ਰਾਤਾਂ 'ਚ ਰਹੇ, ਅੱਜ ਤੇ ਠੰਡ ਨਹੀਂ, ਅਸੀਂ ਕਣਕਾਂ ਭਰਨ ਡਏ ਇਹਨਾਂ ਦਿਨਾਂ 'ਚ। ਇੱਥੇ ਤੇ ਫਿਰ ਕੱਪੜੇ ਪਾਏ ਆ, ਠੰਡ ਦੀ ਕੋਈ ਮੁਸ਼ਕਲ ਨਹੀਂ। ਚਲੋ ਮੁਸ਼ਕਲ ਬਜ਼ੁਰਗਾਂ ਨੂੰ ਹੈਗੀ ਆ, ਪਰ ਹੁਣ ਜੇ ਮੁਸ਼ਕਲ ਇਹੋ ਜਿਹੀਆਂ ਸਾਨੂੰ ਡਰਾ ਗਈਆਂ, ਫਿਰ ਤੇ ਅਸੀਂ ਆਉਂਦੇ ਹੀ ਨਾ ਪਿੰਡੋਂ।
ਕਿੱਦਾਂ ਪਿੰਡ 'ਚ ਕਿੱਦਾਂ ਹੋਰ ਆਉਣ ਡਏ ਲੋਕ?
ਮਾਰੇ ਮਗਰੋਂ ਸੰਗਤ ਏਦਾਂ ਕਹਿੰਦੀ ਵੀ ਸਾਨੂੰ ਥਾਂ ਦੱਸੋ, ਅਸੀਂ ਪਹੁੰਚਣਾ ਕਿੱਥੇ ਆ। ਅਸੀਂ ਕੋਈ ਗੱਡੀਆਂ ਤੇ ਆਏ ਆ, ਅਗਾੜੀ ਵੇਖਣ ਡਏ ਆ ਵੀ ਕੀ ਪ੍ਰੋਸੀਜਰ, ਕਿਹੜੀ ਚੀਜ਼ ਦੀ ਡਿਮਾਂਡ ਆ ਸਾਡੀ ਅਗਾੜੀ। ਡਿਮਾਂਡ ਰਹਿ ਕੋਈ ਨਹੀਂ ਗਈ। ਅੱਗੇ ਹੈਗਾ ਵੀ ਅਸੀਂ ਟਰਾਲੀ ਤੇ ਕਿਹੜਾ ਸੌਦਾ ਲੈ ਕੇ ਆਉਣਾ।
ਕਹਿੰਦੇ ਵੀ ਦਿੱਲੀ ਪ੍ਰੀਖਿਆ ਲੈਂਦੀ ਆ ਪੰਜਾਬ ਦੀ।
ਕੋਈ ਗੱਲ ਨਹੀਂ, ਇਮਤਿਹਾਨ ਦੇਣ ਨੂੰ ਆਏ ਆ। ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ, ਕਿਸੇ ਚੀਜ਼ ਦਾ ਮਸਲਾ ਨਹੀਂ। ਤੁਸੀਂ ਵੇਖਿਆ ਹੋਣਾ, ਸਭ ਤੋਂ ਵੱਡੀ ਅਹਿਮ ਜਿਹੜਾ ਰੋਲ ਹੁੰਦਾ, ਉਹ ਰੋਟੀ ਦਾ ਹੁੰਦਾ। ਤੇ ਰੋਟੀ ਤੇ ਮੇਰੇ ਹਿਸਾਬ ਨਾਲ ਹੱਦ ਤੋਂ ਵੱਧ ਆ ਇੱਥੇ। ਹੋ ਸਕਦਾ ਸੰਗਤ ਦੇ ਨਾਲ ਹੋਰ ਲੋਕਲ ਸੰਗਤ ਵੀ ਬੜੀ ਰੱਜ ਕੇ ਖਾਂਦੀ। ਹਰਿਆਣੇ ਵੀਰਾਂ ਨੇ ਵੀ ਬਹੁਤ ਸਾਥ ਦਿੱਤਾ ਵਾ। ਕਮਾਲ ਦੀ ਗੱਲ ਐ, ਸਾਨੂੰ ਉਹਨਾਂ ਦਾ ਖਾਣਾ ਵੀ ਨਸੀਬ ਹੋਣ ਡਿਆ ਵਾ। ਹਾਂ। ਬੜੇ ਪਿਆਰ ਨਾਲ ਇੱਕ ਦੂਜੇ ਭਾਈ ਨੂੰ ਪੁੱਛੀਦਾ, "ਭਾਈ ਕਿੱਦਾਂ, ਕੀ ਚੱਲਦਾ?" ਉਹ ਵੀ ਬੜੇ ਖੁਸ਼ ਆ, ਉਹ ਵੀ ਵੱਡੇ ਭਰਾ ਵਾਂਗੂ ਸਤਿਕਾਰ ਦਿੰਦੇ।
ਕਰੋਨਾ ਤੋਂ ਬਾਅਦ ਕਹਿੰਦੇ ਵੱਡਾ ਮੇਲਾ ਦੇਖਿਆ ਪੰਜਾਬੀਆਂ ਨੇ।
ਮੈਂ ਨਾ, ਅਸੀਂ ਕਰੋਨਾ ਗਿਣਦੇ ਹੀ ਨਹੀਂ।
ਅਸੀਂ ਕਰੋਨਾ ਖਾ ਜਾਂਦੇ ਆਂ, ਕਰੋਨਾ ਤੇ ਅਸੀਂ ਜਿਹੜੀ ਖਾ ਜਾਂਦੇ ਆਂ। ਲੋਕੀ ਆਂਹਦੇ ਨਾ ਪੱਟੀ ਬੱਧੋ ਮੂੰਹ ਦੇ ਉੱਤੇ, ਆਪਣਾ ਸਾਹ ਗੰਦਾ ਸਾਡੇ ਅੰਦਰ ਜਾਂਦਾ, ਸਾਨੂੰ ਕਰੋਨਾ ਹੁੰਦਾ। ਅੱਜ ਤੱਕ ਮਾਸਕ ਨਹੀਂ ਪਾਇਆ मैंने। ਕੁਦਰਤ ਨੇ ਬਣਾਈ ਆ ਹਵਾ ਸ਼ੁੱਧ। बारिश होती है तो मौसम साफ होता है, होता है नहीं? ਤੇ ਅਸੀਂ ਤੇ ਸ਼ੁੱਧ ਹਵਾ ਲੈਣ ਡਏ ਆਂ, ਕਰੋਨਾ ਤੇ ਅਸੀਂ ਖਾ ਜਾਂਦੇ, ਅੰਦਰ ਲੰਘਾ ਜਾਂਦੇ, ਕਰੋਨਾ ਸਾਨੂੰ ਲੜਦਾ ਹੀ ਨਹੀਂ।
ਆਖਰੀ ਗੱਲ, ਆਖਰੀ ਗੱਲ, ਆਖਰੀ ਗੱਲ ਵੀ ਜਿੱਤ ਪੱਕੀ ਹੈ?
ਬਿਲਕੁਲ।
ਪੱਕੀ ਵੱਛ। ਕਿਸਾਨ ਜਮਹੂਰੀਅਤ ਜਿੰਦਾਬਾਦ।
ਸੋ ਮਾਝੇ ਤੋਂ ਆਏ ਆ, ਪੰਜਾਬ ਦਾ ਰੰਗ ਦਿਖ ਰਿਹਾ ਦਿੱਲੀ ਦੇ ਵਿੱਚ। ਗੱਲ ਕਰਨ ਦਾ ਤਰੀਕਾ ਵੀ ਤੁਸੀਂ ਦੇਖਿਆ ਹੈਗਾ, ਪੂਰਾ ਮਾਝਾ ਬਣਿਆ ਹੋਇਆ ਹੈਗਾ ਇੱਥੇ। ਕਹਿੰਦੇ ਵੀ ਜਿੱਤ ਪੰਜਾਬੀਆਂ ਦੀ ਪੱਕੀ ਹੈ। ਆਪਣੇ ਸਹਿਯੋਗੀ ਰਤਨਾਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।